Sant ka marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, Baba attar singh ji ਮਹਾਂਪੁਰਖ Mastuana sahib ਵਾਲੇ, ਉਹਨਾਂ ਦੇ ਜੀਵਨ ਦੇ ਵਿੱਚੋਂ ਆਪਾਂ ਇਹ ਬੇਨਤੀਆਂ ਨੂੰ ਸਮਝਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਦਹੀ ਸੰਤ ਅਤਰ ਸਿੰਘ ਦੀ ਹੈ। ਇਹ ਸਾਖੀ ਨੂੰ ਆਪਾਂ ਸਮਝਾਂਗੇ ਜੋ ਅਗਮ ਅਗਾਧ ਪੁਰਖ ਕਿਤਾਬ ਦੇ ਅੰਦਰ 218 ਨੰਬਰ ਪੇਜ ਤੇ ਮੌਜੂਦ ਹੈ। ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Baba attar singh ji ਮਹਾਂਪੁਰਖ, ਇੱਕ ਦਿਨ ਸੰਤ ਜੀ ਸ਼ਹਿਰ ਤੋਂ ਬਾਹਰ ਭ੍ਰਮਣ ਕਰ ਰਹੇ ਸਨ। ਇੱਕ ਮਾਈ ਦਹੀਂ ਅਤੇ ਪ੍ਰਸ਼ਾਦੇ ਲੈ ਕੇ ਆ ਰਹੀ ਸੀ। ਸਰਬ ਸਮਰੱਥ ਅੰਤਰਜਾਮੀ ਸ਼੍ਰੀ ਸੰਤ ਜੀ ਮਹਾਰਾਜ ਨੇ ਮੁਸਕਰਾ ਕੇ ਮਾਈ ਨੂੰ ਰੋਕ ਕੇ ਫਰਮਾਇਆ ਕਿ ਮਾਤਾ ਜੀ, ਇਹ ਦਹੀਂ ਸਾਨੂੰ ਖਾਣ ਵਾਸਤੇ ਦੇ ਜਾਓ। ਤੇ ਮਾਈ ਨੇ ਜਵਾਬ ਦੇ ਵਿੱਚ ਆਖਿਆ, ਨਾ ਵੇ ਭਾਈ, ਇਹ ਦਹੀਂ ਤਾਂ ਮੈਂ ਸੰਤ ਅਤਰ ਸਿੰਘ ਜੀ ਵਾਸਤੇ ਲੈ ਕੇ ਆਈ ਹਾਂ। ਤੇ ਬਾਬਾ ਜੀ ਨੇ ਮੁੜ ਕਿਹਾ, ਕੁਝ ਦਹੀਂ ਤਾਂ ਸਾਨੂੰ ਜ਼ਰੂਰ ਦੇ ਜਾਓ। ਮਾਈ ਬੋਲੀ, ਵੀਰ, ਦਹੀਂ ਸੰਤਾਂ ਦੀ ਅਮਾਨਤ ਹੈ, ਤੈਨੂੰ ਕਿਵੇਂ ਦੇ ਦੇਵਾਂ? ਤੂੰ ਸੰਤਾਂ ਦੀ ਮਹਿਮਾ ਨੂੰ ਨਹੀਂ ਜਾਣਦਾ, ਭਗਵਾਨ ਦਾ ਸਵੰ ਸਰੂਪ ਨੇ। ਮਾਈ ਬਿਨਾਂ ਰੁਕੇ ਅੱਗੇ ਚੱਲ ਜਾਂਦੀ ਹੈ। ਮਾਈ ਦੀ ਸ਼ਰਧਾ ਤੇ ਭਗਤੀ ਅਤੇ ਸ਼੍ਰੀ ਸੰਤ ਜੀ ਮਹਾਰਾਜ ਦੀ ਅੰਤਰਜਾਮਤਾ ਨੂੰ ਵੇਖ ਕੇ ਸੰਗਤ ਦੇ ਮਸਤਕ ਪਾਵਨ ਚਰਨਾਂ ਦੇ ਵਿੱਚ ਝੁਕ ਜਾਂਦੇ ਨੇ। ਆਪ ਜੀ ਮਾਈ ਤੋਂ ਪਹਿਲਾਂ ਹੀ ਸਥਾਨ ਤੇ ਪਹੁੰਚ ਗਏ। ਮਗਰੋਂ ਮਾਈ ਨੇ ਆਣ ਨਮਸਕਾਰ ਕੀਤੀ। ਸ਼੍ਰੀ ਸੰਤ ਜੀ ਮਹਾਰਾਜ ਨੇ ਮੁੜ ਆਖਿਆ, ਲਿਆਓ ਮਾਈ ਦਹੀਂ ਤੇ ਪ੍ਰਸ਼ਾਦੇ। ਹੁਣ ਮਾਈ ਪਰਮ ਪ੍ਰਸੰਨ ਹੋ ਗਈ, ਕਿੰਨਾ ਹੀ ਚਿਰ ਚਰਨਾਂ ਦੇ ਵਿੱਚ ਡਿੱਗੀ ਰਹੀ, ਨਮਸਕਾਰ ਕੀਤੀ ਢਹਿ ਕੇ। ਸਾਧ ਸੰਗਤ, ਜਿਹਨੂੰ ਆਪਾਂ ਪ੍ਰੇਮ ਦੀ ਅਵਸਥਾ ਕਹਿ ਸਕਦੇ ਹਾਂ, ਜਿਹਦੇ ਨਾਲ ਪ੍ਰੇਮ ਹੋਵੇ ਨਾ, ਜਿਹਦੇ ਨਾਲ ਪਿਆਰ ਹੋਵੇ, ਤੇ ਸਾਧ ਸੰਗਤ ਉਹਦੀ ਆਪਾਂ ਹਰ ਇੱਕ ਗੱਲ ਕਬੂਲਦੇ ਹਾਂ ਤੇ ਆਪਾਂ ਜਦੋਂ ਉਹਨੂੰ ਵੇਖਦੇ ਹਾਂ ਤੇ ਮਨ ਪ੍ਰਸੰਨ ਹੋ ਜਾਂਦਾ, ਸੰਤੋਖ ਜਿਹਨੂੰ ਆਪਾਂ ਕਹਿੰਦੇ ਹਾਂ, ਹਰ ਚੀਜ਼ ਤੋਂ ਸਾਨੂੰ ਸੰਤੋਖ ਮਿਲ ਜਾਂਦਾ ਹੈ। ਤੇ ਗੁਰਮੁਖ ਪਿਆਰਿਓ, ਹੁਣ ਇੱਥੇ ਇੱਕ ਬੇਨਤੀ ਜ਼ਰੂਰ ਸਮਝਿਓ ਕਿ ਮਾਈ ਨੇ ਉਹਨਾਂ ਦੀ ਬੰਦਗੀ ਤੋਂ ਪ੍ਰਸੰਨ ਹੋ ਕੇ ਸਮਝਿਆ ਵੀ ਸੱਚੀ ਰੂਹ ਹੈ, ਕਦਰ ਕੀਤੀ ਉਸ ਚੀਜ਼ ਦੀ। ਸਾਧ ਸੰਗਤ, ਉਸ ਚੀਜ਼ ਤੋਂ ਮਾਈ ਬਹੁਤ ਪ੍ਰਸੰਨ ਹੋਈ, ਚਰਨਾਂ ਦੇ ਵਿੱਚ ਢਹਿ ਪਈ, ਪ੍ਰਭੂ ਨਾਲ ਪਿਆਰ ਦੇਖ ਕੇ ਮਹਾਂਪੁਰਖਾਂ ਦਾ।
ਪ੍ਰਭੂ ਖਿਮਾ ਕਰੋ, ਬਖਸ਼ੋ, ਮੈਂ ਮੰਦ ਬੁੱਧੀ ਔਗਣਹਾਰੀ ਹਾਂ, ਪਛਾਣ ਨਹੀਂ ਸਕੀ। Baba attar singh ji ਮਹਾਂਪੁਰਖਾਂ ਨੇ ਪ੍ਰਸ਼ਾਦਾ ਛਕ ਕੇ ਅਰਦਾਸ ਕੀਤੀ, ਪ੍ਰਸੰਨਤਾ ਬਖਸ਼ੀ ਅਤੇ ਪੁੱਛਿਆ, ਮਾਈ ਦੱਸੋ ਤੁਹਾਡੀ ਕੀ ਇੱਛਾ ਹੈ, ਕਿਹੜੀ ਇੱਛਾ ਹੈ ਤੁਹਾਡੀ, ਦੱਸਣਾ ਕਰੋ। ਮਾਈ ਦੇ ਮੁੜ ਚਰਨਾਂ ਵਿੱਚ ਹੱਥ ਜੋੜ ਫਿਰ ਬੋਲੀ, ਆਪ ਸਵੰ ਭਗਵਾਨ ਹੋ, ਜੋਤ ਸਰੂਪ ਹੋ, ਅੰਤਰਜਾਮੀ ਹੋ, ਘਟ ਘਟ ਦੀ ਜਾਣਨਹਾਰੇ ਹੋ। ਇੱਕ ਇੱਛਾ ਸੀ ਕਿ ਦਰਸ਼ਨ ਕਰਕੇ ਪ੍ਰਸ਼ਾਦ ਛਕਾਵਾਂ। ਆਪ ਜੀ ਨੇ ਆਪਣੀ ਕਿਰਪਾ ਦੁਆਰਾ ਉਹ ਮੇਰੀ ਇੱਛਾ ਜਿਹੜੀ ਹੈ ਪੂਰੀ ਕਰ ਦਿੱਤੀ ਹੈ। ਦੂਸਰੀ ਕਿਰਪਾ ਕਰੋ, ਮੋਕਸ਼ ਬਖਸ਼ੋ। ਸੰਤ ਅਤਰ ਸਿੰਘ ਜੀ ਮਹਾਰਾਜ ਨੇ ਨਦਰੀ ਨਦਰ ਨਿਹਾਲ ਕਰਕੇ ਮੋਕਸ਼ ਦੀ ਅਧਿਕਾਰੀ ਬਣਾ ਦਿੱਤਾ ਉਸ ਮਾਈ ਨੂੰ। ਇਹ ਅਲੌਕਿਕ ਲੀਲਾ ਵੇਖ ਕੇ ਸੰਗਤ ਅਤਿਅੰਤ ਅਚਰਜ ਹੋਈ ਸੀ। ਤੇ ਸਾਧ ਸੰਗਤ, baba attar singh ji ਮਹਾਂਪੁਰਖਾਂ ਦਾ ਜਿਹੜਾ ਜੀਵਨ ਹੈ ਨਾ, ਬੜਾ ਹੀ ਅਣਮੁੱਲਾ ਜੀਵਨ ਹੈ, ਬੜਾ ਹੀ ਅਮੋਲ ਜੀਵਨ ਹੈ ਸਾਧ ਸੰਗਤ। ਤੇ Baba attar singh ji ਮਹਾਂਪੁਰਖ ਕਾਫੀ ਸਮਾਂ ਉੱਥੇ ਰਹੇ। ਫਿਰ ਮਹਾਂਪੁਰਖਾਂ ਦੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਅਜਿਹੀਆਂ ਚੀਜ਼ਾਂ ਨੇ ਉਹ ਸਾਨੂੰ ਆਮ ਹੀ ਮਿਲ ਜਾਂਦੀਆਂ ਨੇ। ਮੈਂ ਆਪ ਜੀ ਦਾ ਧਿਆਨ ਜ਼ਰੂਰ ਦਿਵਾਵਾਂ, Baba attar singh ji ਮਹਾਂਪੁਰਖ ਜਿੱਥੇ ਬਹੁਤ ਸਾਰੀ ਕਿਰਪਾ ਕਰਦੇ ਨੇ ਆਪਣੇ ਜੀਵਨ ਦੇ ਵਿੱਚ, ਉਹਨਾਂ ਨੇ ਇੱਕ ਚੀਜ਼ ਜ਼ਰੂਰ ਹਮੇਸ਼ਾ ਪ੍ਰਚਾਰੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ ਪ੍ਰਚਾਰ। ਕਈ ਲੋਕ ਸਾਡੇ ਉਹਨਾਂ ਤੇ ਕਿੰਤੂ ਕਰਨ ਲੱਗ ਜਾਂਦੇ ਨੇ, ਕਈ ਲੋਕਾਂ ਨੇ ਬੜੇ ਕਿੰਤੂ ਕੀਤੇ ਨੇ ਉਹਨਾਂ ਦੇ ਜੀਵਨ ਦੇ ਵਿੱਚ, ਪਰ ਸਾਧ ਸੰਗਤ ਮੈਂ ਇੱਕ ਬੇਨਤੀ ਆਪ ਜੀ ਨਾਲ ਜ਼ਰੂਰ ਕਰਦਾ ਕਿ ਮਹਾਂਪੁਰਖਾਂ ਨੇ ਸਾਰਾ ਜੀਵਨ ਗੁਰਸਿੱਖੀ ਦੇ ਪ੍ਰਚਾਰ ਵਾਸਤੇ ਲਗਾਇਆ ਹੈ। ਅਸੀਂ ਕਦੇ ਇੱਕ ਘੰਟਾ ਕਦੇ ਪ੍ਰਚਾਰ ਲਈ ਕੱਢਿਆ? ਚਲੋ ਇੱਕ ਘੰਟਾ ਬਹੁਤ ਦੂਰ ਦੀ ਗੱਲ, ਕਦੇ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ? ਨਹੀਂ। ਪਰ ਮਹਾਂਪੁਰਖਾਂ ਨੇ ਤੇ ਇਤਿਹਾਸਕਾਰਾਂ ਦੇ ਮੁਤਾਬਕ 14 ਲੱਖ, ਇਤਿਹਾਸਕਾਰ ਕਹਿੰਦੇ ਨੇ, ਪਰ ਮੈਂ ਸਮਝਦਾ ਕਿ 14 ਲੱਖ ਨਹੀਂ, ਉਹਨਾਂ ਨੇ ਤਾਂ ਲੱਖਾਂ ਹੀ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ, ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੈਗੀ ਸਾਧ ਸੰਗਤ, ਜਿਨ੍ਹਾਂ ਦੀ ਕੋਈ ਗਿਣਤੀ ਨਹੀਂ। ਮਹਾਂਪੁਰਖਾਂ ਨੇ ਤੇ ਪਤਾ ਨਹੀਂ ਕਿੰਨਿਆਂ ਨੂੰ ਅੰਮ੍ਰਿਤ ਛਕਾਇਆ, ਕਿੰਨਿਆਂ ਦੇ ਸਿਰ ਤੇ ਉਹਨਾਂ ਨੇ ਗੁਰੂ ਦਾ ਸਿਹਰਾ ਸਜਾਇਆ ਤੇ ਸਾਧ ਸੰਗਤ ਗੁਰੂ ਵਾਲੇ ਬਣਾ ਦਿੱਤਾ। ਮਹਾਂਪੁਰਖਾਂ ਦਾ ਜਿਹੜਾ ਜੀਵਨ ਹੈ ਸਾਧ ਸੰਗਤ, ਬੜਾ ਹੀ ਪਿਆਰਾ ਤੇ ਅਨਮੋਲ ਜੀਵਨ ਹੈ। ਜਦੋਂ ਆਪਾਂ ਉਹਦੇ ਵਿੱਚੋਂ ਪੜ੍ਹਦੇ ਹਾਂ, ਦੇ ਵਿੱਚੋਂ ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਆਮ ਹੀ ਮਿਲ ਜਾਂਦੀਆਂ ਨੇ। ਸਾਧ ਸੰਗਤ, ਜਿਹੜਾ ਵੀ ਮਹਾਂਪੁਰਖਾਂ ਦੇ ਦੀਦਾਰੇ ਕਰਦਾ ਸੀ, ਉਹਨਾਂ ਦਾ ਹੀ ਹੋ ਕੇ ਰਹਿ ਜਾਂਦਾ ਸੀ। ਉਹ ਕਾਹਦਾ ਪ੍ਰਤਾਪ ਸੀ? ਉਹ ਭਜਨ ਬੰਦਗੀ ਦਾ ਪ੍ਰਤਾਪ ਸੀ, ਪੂਰੇ ਸਤਿਗੁਰੂ ਦੀ ਰਹਿਮਤ ਸੀ ਉਹਨਾਂ ਦੇ ਉੱਤੇ। ਕੋਈ ਆਪਣਾ ਚਿਹਰਾ ਵੇਖ ਕੇ ਆਪਣੇ ਵੱਲ ਨਹੀਂ ਝੁਕਦਾ, ਕੋਈ ਆਪਣਾ ਚਿਹਰਾ ਵੇਖ ਕੇ ਆਪਾਂ ਨੂੰ ਨਮਸਕਾਰ ਨਹੀਂ ਕਰਦਾ। ਤੇ ਮਹਾਂਪੁਰਖਾਂ ਦਾ ਭਜਨ ਪ੍ਰਤਾਪ ਇਸ ਕਰਕੇ ਸੀ, ਉਹਨਾਂ ਦੀ ਬੰਦਗੀ ਸੀ ਸਾਧ ਸੰਗਤ, ਉਹਨਾਂ ਦੀ ਬੰਦਗੀ ਬੋਲਦੀ ਸੀ। ਤੇ ਮਹਾਂਪੁਰਖਾਂ ਦੀ ਜਿਹੜੀ ਬੰਦਗੀ ਹੈ ਗੁਰਮੁਖ ਪਿਆਰਿਓ, ਹਰੇਕ ਜਿਹੜਾ ਇਨਸਾਨ ਹੈ ਨਾ, ਉਹ ਨਹੀਂ ਕਰ ਸਕਦਾ। ਬੰਦਗੀ ਕਿਸੇ ਵਿਰਲੇ ਦੇ ਹਿੱਸੇ ਆਉਂਦੀ ਹੈ, ਜਿਹੜਾ ਗੁਰੂ ਵੱਲੋਂ ਬਖਸ਼ਿਆ ਹੋਵੇ, ਜਿਹਨੇ ਸਤਿਗੁਰੂ ਦੀ ਪਾਵਨ ਬਾਣੀ ਦਾ ਪ੍ਰਚਾਰ ਕਰਨਾ ਹੋਵੇ, ਜਿਹਨੂੰ ਸਤਿਗੁਰੂ ਚੁਣਦੇ ਨੇ, ਜਿਹਨੂੰ ਪਾਤਸ਼ਾਹ ਚੁਣਦੇ ਨੇ। ਸੋ ਗੁਰਮੁਖ ਪਿਆਰਿਓ, ਮਹਾਂਪੁਰਖਾਂ ਦਾ ਜਿਹੜਾ ਪਾਵਨ ਜੀਵਨ ਹੈ, ਬਹੁਤ ਪਿਆਰਾ ਜੀਵਨ ਹੈ। ਜਦੋਂ ਆਪਾਂ ਪੜ੍ਹਾਂਗੇ ਤੇ ਸਾਡੇ ਜੀਵਨ ਨੂੰ ਸੇਧ ਜ਼ਰੂਰ ਮਿਲੇਗੀ, ਸਾਡੇ ਜੀਵਨ ਨੂੰ ਅਜਿਹੀ ਸੇਧ ਮਿਲੇਗੀ ਸਾਧ ਸੰਗਤ, ਅਸੀਂ ਕਦੇ ਗੁਰੂ ਨਾਲੋਂ ਟੁੱਟਾਂਗੇ ਨਹੀਂ, ਅਸੀਂ ਕਦੇ ਪਾਤਸ਼ਾਹ ਨਾਲੋਂ ਟੁੱਟਾਂਗੇ ਨਹੀਂ। ਤੇ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜਾਣੀ ਹੈ, ਸਤਿਗੁਰੂ ਦੀ ਸਾਡੇ ਤੇ ਰਹਿਮਤ ਹੋ ਜਾਣੀ ਹੈ। ਗੁਰਮੁਖ ਪਿਆਰਿਓ, ਮੈਂ ਹਮੇਸ਼ਾ ਬੇਨਤੀਆਂ ਕਰਦਾ ਹੁੰਦਾ ਕਿ ਗੁਰਮੁਖ ਪਿਆਰੇ baba attar singh ji, ਜਿਨ੍ਹਾਂ ਦਾ ਪਾਵਨ ਸਥਾਨ Mastuana sahib ਹੈ, ਉੱਥੇ ਵੀ ਜਾਇਆ ਕਰੋ, ਅਰਦਾਸ ਕਰਿਆ ਕਰੋ ਜਾ ਕੇ। ਸਾਧ ਸੰਗਤ, ਜਿੱਥੇ ਬਾਬਾ ਜੀ ਨੇ ਸਭ ਤੋਂ ਵੱਡਾ ਸਿੱਖੀ ਦਾ ਧੁਰਾ ਸਥਾਪਿਤ ਕੀਤਾ ਉਸ ਸਥਾਨ ਨੂੰ, ਮਾਲਵੇ ਦਾ ਸਭ ਤੋਂ ਵੱਡਾ ਸਥਾਨ ਆਪਾਂ ਨੂੰ ਕਹਿ ਸਕਦੇ ਹਾਂ, ਜਿੱਥੋਂ ਉਹਨਾਂ ਨੇ ਸਭ ਤੋਂ ਪਹਿਲਾਂ ਪ੍ਰਚਾਰ ਸ਼ੁਰੂ ਕੀਤਾ ਸੀ। ਸਾਧ ਸੰਗਤ, ਮਹਾਂਪੁਰਖਾਂ ਦਾ ਜਿਹੜਾ ਜੀਵਨ ਹੈ ਸਾਧ ਸੰਗਤ, ਉਹ ਵੀ ਆਪਾਂ ਲੈ ਕੇ ਉੱਥੋਂ ਜ਼ਰੂਰ ਪੜ੍ਹੀਏ, ਜਾਂ ਜਿੱਥੋਂ ਵੀ ਸਾਨੂੰ ਪ੍ਰੋਵਾਈਡ ਹੋ ਸਕਦਾ ਹੈ ਮਹਾਂਪੁਰਖਾਂ ਦਾ ਜੀਵਨ ਪੜ੍ਹੀਏ। ਤੇ ਜੋ ਸਾਡੇ ਜੀਵਨ ਵਿੱਚ ਕਿਤੇ ਘਾਟ ਵਾਧ ਹੈ ਨਾ, ਉਹ ਅਸੀਂ ਮਹਾਂਪੁਰਖਾਂ ਤੋਂ ਸਿੱਖਿਅਤ ਲੈ ਕੇ ਪੂਰੀ ਕਰ ਸਕਦੇ ਹਾਂ, ਕਿਉਂਕਿ ਐਸਾ ਜੀਵਨ ਹੈ ਉਹਨਾਂ ਦਾ ਜਿਹੜਾ ਦੂਜਿਆਂ ਨੂੰ ਸੇਧ ਦਿੰਦਾ ਹੈ। ਸਾਧ ਸੰਗਤ, ਇਹ ਚੀਜ਼ ਨੂੰ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।